ਕਈਆਂ ਨੂੰ ਯਾਦ ਹੋਏਗਾ, ਸਾਡੀ ਐਤਵਾਰ ਦਾ ਪ੍ਰਕਰਨ ਚੱਲਦਾ ਪਿਆ, ਮੱਖਣ ਸ਼ਾਹ ਲੁਬਾਣੇ ਦੀ ਸਾਖੀ। ਗੱਜ ਕੇ ਆਖੋ ਸਤਿਨਾਮ। ਡਬਲ ਬਿਜ਼ਨਸ ਕਰਦਾ ਸੀ, ਡਬਲ। ਇਧਰੋਂ ਬੇੜੇ 'ਚ ਮਾਲ ਲੱਦਣਾ, ਦੂਸਰੇ ਵਿਦੇਸ਼ਾਂ 'ਚ ਵੇਚਣਾ, ਉੱਥੋਂ ਮਾਇਆ ਨਹੀਂ ਲਿਆਣੀ, ਉਸ ਮਾਇਆ ਦਾ ਉੱਥੋਂ ਮਾਲ ਖਰੀਦਣਾ ਤੇ ਇੱਧਰ ਵੇਚਣਾ। ਇੰਨਾ ਵੱਡਾ ਬੇੜਾ ਕਿ ਕਿੰਨੇ ਨੌਕਰ, ਪਰਿਵਾਰ, ਮਾਲ। ਬੜਾ ਸੋਹਣਾ ਹੈ, ਲਹਿਰਾਂ ਮਾਰਦਾ ਤੁਰਿਆ ਆਉਂਦਾ, ਪਰ ਕਰਮ ਆ ਗਿਆ, ਹਵਾ ਦੀ ਦਿਸ਼ਾ ਪੁੱਠੀ ਚੱਲ ਪਈ। ਬੜਾ ਮਲਾਹਾਂ ਨੇ ਯਤਨ ਕੀਤਾ, ਥੱਲੇ ਰੇਤ ਦੇ ਤਲ ਵਿੱਚ ਫਸ ਗਿਆ। ਕਈ ਘੰਟੇ ਲੱਗ ਗਏ, ਮਲਾਹ ਨਹੀਂ ਨਿਕਲਦਾ। ਜਦੋਂ ਮਲਾਹਾਂ ਦੇ ਹੱਥ ਖੜੇ ਹੋ ਗਏ, ਮੱਖਣ ਸ਼ਾਹ ਜੀ, ਕਿਸੇ ਅੱਗੇ ਅਰਦਾਸ ਕਰ ਸਕਦੇ ਹੋ ਤੇ ਕਰ ਲਓ, ਆਖੋ ਸਤਿਨਾਮ। ਆਪਣੇ ਹੱਥ ਖੜੇ ਨੇ, ਬੇੜਾ ਇੱਕ ਬੰਨੇ, ਮਾਲ ਇੱਕ ਬੰਨੇ, ਸਮਾਨ ਇੱਕ ਬੰਨੇ, ਹੁਣ ਤੇ ਜਾਨਾਂ ਦਾ ਵੀ ਖਤਰਾ ਹੈ, ਆਖੋ ਸਤਿਨਾਮ।
ਵਾਹਿਗੁਰੂ।
ਤੁਸੀਂ ਫਿਰ ਉਹ ਐਤਵਾਰ ਸੁਣਿਆ, ਛੇ ਚੀਜ਼ਾਂ ਲੈ ਕੇ ਅਰਦਾਸ ਕੀਤੀ, ਇਹ ਚੀਜ਼ਾਂ ਕੰਮ ਆਉਣ ਵਾਲੀਆਂ। ਪੰਜ, ਇਸ਼ਨਾਨਾ ਕੀਤਾ, ਹੱਥ ਧੋਤੇ, ਮੁਖ ਤੇ ਛਿੱਟੇ ਮਾਰੇ, ਪੈਰਾਂ ਤੇ ਜਲ ਪਾਇਆ। ਦੂਜਾ ਸਰੂਪ ਨਿਮਰਤਾ ਦਾ, ਇੰਜ ਹੱਥ ਨਿਮਰਤਾ 'ਚ ਜੁੜ ਗਏ। ਤੀਜਾ ਲਿਖਿਆ, ਮੱਖਣ ਸ਼ਾਹ ਲੁਬਾਣਾ ਜੀ ਨੇ ਜੋਤੀ ਸਰੂਪ ਸਤਿਗੁਰਾਂ ਦਾ ਧਿਆਨ ਧਰਿਆ। ਚੌਥਾ, ਤਿੰਨ ਗੱਲਾਂ ਕਹੀਆਂ, ਮੈਨੂੰ ਵਧੀਆ ਲੱਗੀਆਂ, ਤੁਸੀਂ ਵੇਖ ਲਓ। ਜਦੋਂ ਅਰਦਾਸ ਕਰਨ ਲੱਗਾ ਤੇ ਸਾਰੀ ਅਰਦਾਸ ਤੋਂ ਬਾਅਦ ਕਹਿੰਦਾ, ਤੁਸੀਂ ਅੰਤਰਜਾਮੀ ਹੋ। ਗੁਰੂ ਨਾਨਕ ਦਾ ਘਰ ਅੰਤਰਜਾਮੀ ਹੈ। ਪਹਿਲੀ ਗੱਲ ਇਹ ਕਹੀ।
ਦੂਜੀ ਗੱਲ ਕਹੀ, ਹਾਲਾਂ ਦਰਸ਼ਨ ਗੁਰੂ ਹਰਕ੍ਰਿਸ਼ਨ ਸਾਹਿਬ ਤੱਕ ਕੀਤੇ ਆ, ਇਹਨੂੰ ਨਹੀਂ ਪਤਾ ਵੀ ਉਹ ਮਹਾਰਾਜ ਚੋਲਾ ਬਦਲ ਗਏ, ਕਹਿ ਗਏ ਗੁਰੂ ਬਾਬਾ ਬਕਾਲੇ। ਜਿਹੜਾ ਵੀ ਇਸ ਵੇਲੇ ਜਿੱਥੇ ਵੀ ਜੋਤ ਹੈ, ਪਹਿਲੀ ਗੱਲ ਕਹੀ ਤੁਸੀਂ ਅੰਤਰਜਾਮੀ ਹੋ ਤੇ ਦੂਜੀ ਗੱਲ ਕਹੀ ਨਿਰਾਸ਼ ਹੋ ਚੁੱਕਿਆਂ ਦੀ ਆਸ ਪੂਰੀ ਕਰਨ ਵਾਲੇ। ਗੱਜ ਕੇ ਆਖੋ ਸਾਧ। ਇਹ ਤੁਹਾਡੀ ਲਾਈਫ 'ਚ ਵੀ ਕਈਆਂ ਦੇ ਆਇਆ ਹੋਵੇਗਾ ਵੀ ਕਈ ਵਾਰੀ ਬੰਦਾ ਥੱਕ ਜਾਂਦਾ, ਉਸ ਤੋਂ ਬਾਅਦ ਇੱਕ ਪੌੜੀ ਆਉਂਦੀ ਜਿੱਥੇ ਕਹਿੰਦੇ ਨਿਰਾਸ਼ ਹੋ ਜਾਂਦਾ, ਨਿਰਾਸ਼ ਹੋ ਜਾਂਦਾ। ਇਹਨੇ ਲਫ਼ਜ਼ ਵਰਤੇ ਨਿਰਾਸ਼ ਹੋ ਚੁੱਕਿਆਂ ਦੀ ਵੀ ਆਸ ਪੂਰੀ ਕਰਨ ਵਾਲੇ। ਗੱਜ ਕੇ ਆਖੋ ਸਰ। ਆ ਮੇਰੇ ਮਲਾਹ ਨਿਰਾਸ਼ ਹੋ ਗਏ, ਮੇਰਾ ਪਰਿਵਾਰ ਵਿੱਚ ਬੈਠਾ ਨਿਰਾਸ਼ ਹੋ ਗਿਆ, ਨੌਕਰ ਨਿਰਾਸ਼ ਹੋ ਗਏ ਵੀ ਹੁਣ ਗਏ, ਪਰ ਨਿਰਾਸ਼ ਹੋ ਚੁੱਕਿਆਂ ਦੀ ਵੀ ਆਸਾ ਪੂਰੀ ਕਰਨ ਵਾਲੇ। ਤੀਜੇ ਲਫ਼ਜ਼ ਵਰਤੇ, ਸਾਰੇ ਪਾਸੇ ਤੁਹਾਡਾ ਹੀ ਪ੍ਰਕਾਸ਼ ਹੈ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਇਹਨਾਂ ਚੀਜ਼ਾਂ ਨਾਲ ਭਾਵਨਾ ਪੈਦਾ ਹੁੰਦੀ ਹੈ। ਤਾਂ ਹੀ ਕਹਿੰਦੇ ਆ ਵੀ ਜੁੜਿਆਂ ਦੀ ਗੱਲ ਸੁਣ, ਇਹ ਮੱਖਣ ਸ਼ਾਹ ਲੁਬਾਣਾ ਜੁੜੀ ਰੂਹ, ਲਫ਼ਜ਼ ਵੀ ਜੁੜੇ ਨਿਕਲ ਰਹੇ। ਹੁਣ ਤੁਹਾਡੇ ਚੋਂ ਕਿਸੇ ਦੇ ਮਨ 'ਚ ਕੁਐਸਚਨ ਆ ਜਾਏ ਵੀ ਗੁਰੂ ਇਕਬਾਲ ਸਿੰਘ ਨੇ ਕੋਲੋਂ ਜੋੜ ਲਿਆ, ਨਿਰਾਸ਼ ਹੋ ਚੁੱਕਿਆਂ ਦੀ ਆਸ ਪੂਰੀ ਕਰਨ ਵਾਲੇ, ਸਾਰੇ ਪਾਸੇ ਤੁਹਾਡਾ ਪ੍ਰਕਾਸ਼ ਹੈ। ਉਸ ਕਰਕੇ ਮੈਂ ਗਾ ਕੇ ਬੋਲਣ ਲੱਗਾ। ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀਆਂ ਇਹ ਲਾਈਨਾਂ ਨੇ, ਸੁਣਿਓ। ਹੇ ਪ੍ਰਭੂ ਤੁਮ ਨਿਰਾਸ਼ ਕੀ ਆਸ। ਇਹ ਧਾਰਨਾ ਨਹੀਂ ਹੋਈ ਜਿਹੜੀ ਰੋਜ਼ ਸ਼ਹੀਦਾਂ ਕਥਾ ਹੁੰਦੀ ਹੈ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ, ਪਟਿਆਲੇ ਦੂਖ ਨਿਵਾਰਨ ਰੋਜ਼ ਕਥਾ ਹੁੰਦੀ ਹੈ, ਲਾਈਵ ਆਉਂਦੀ ਹੈ, ਤੇ ਉਹਦੀਆਂ ਲਾਈਨਾਂ ਮਹਾਕਵੀ ਭਾਈ ਸੰਤੋਖ ਸਿੰਘ ਜੀ। ਮੱਖਣ ਸ਼ਾਹ ਲੁਬਾਣਾ ਕਹਿ ਰਿਹਾ, ਹੇ ਪ੍ਰਭੂ ਤੁਮ ਨਿਰਾਸ਼ ਕੀ ਆਸ, ਅੰਤਰਜਾਮੀ ਸਰਬ ਪ੍ਰਕਾਸ਼। ਹੇ ਪ੍ਰਭੂ, ਤੁਮ ਨਿਰਾਸ਼ ਕੀ ਆਸ, ਅੰਤਰਯਾਮੀ ਸਰਬ ਪ੍ਰਕਾਸ਼। ਮੈਂ ਸਦੀਵ ਕੋ ਦਾਸ ਤੁਮਾਰੋ। ਮੱਖਣ ਸ਼ਾਹ ਆਪ ਆਪਣਾ ਕਹਿ ਰਿਹਾ, ਮੈਂ ਤੁਹਾਡਾ ਦਾਸ ਹਾਂ ਸਦਾ ਤੋਂ ਹੀ, ਕਿਉਂਕਿ ਇਹਦੇ ਵੱਡੇ ਵੀ ਗੁਰੂ ਨਾਨਕ ਦੇ ਘਰ ਨਾਲ ਜੁੜੇ ਹੋਏ ਸੀ। ਮੈਂ ਸਦੀਵ ਕੋ ਦਾਸ ਤੁਮਾਰੋ, ਅਬ ਜਹਾਜ ਕੋ ਪਾਰ ਉਤਾਰੋ, ਅਬ ਜਹਾਜ ਕੋ ਪਾਰ ਉਤਾਰੋ। ਸਭ ਥਾਈ ਹੋਏ
ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਇ।
ਤੇਗ ਬਹਾਦਰ
ਸਿਮਰਿਐ, ਘਰ ਨੌ ਨਿਧਿ ਆਵੇ ਧਾਇ।
ਸਭ ਥਾਈ ਹੋਏ
ਸਹਾਇ, ਸਭ ਥਾਈ ਹੋਏ ਸਹਾਇ।
ਤੇਗ ਬਹਾਦਰ
ਸਿਮਰਿਐ, ਘਰ ਨੌ ਨਿਧਿ ਆਵੇ।